ਮੁੰਡਾ ਪਿੰਡ ਦਾ ਜਾਂ ਪਿੰਡ ਦੀ ਕੁੜੀ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾਉਣਗੇ।
ਤਾਂ ਦੋਸਤੋ, ਇਹ ਵੀਡੀਓ ਹੈ ਜੀ ਮੋਗੇ ਜ਼ਿਲ੍ਹੇ ਦੇ ਕਿਸੇ ਪਿੰਡ ਦਾ, ਜਿੱਥੇ ਪਿੰਡ ਦੀ ਪੰਚਾਇਤ ਦੇ ਵੱਲੋਂ ਕੁਝ ਮਤੇ ਪਾਏ ਗਏ ਨੇ ਪਿੰਡ ਵਾਸੀਆਂ ਦੇ ਲਈ। ਤਾਂ ਜਿਹੜਾ ਇਹਨਾਂ ਮਤਿਆਂ ਦੀ ਉਲੰਘਣਾ ਕਰੇਗਾ, ਉਸ ਨੂੰ ਬਣਦੀ ਸਜ਼ਾ ਵੀ ਦਿੱਤੀ ਜਾਵੇਗੀ। ਜਿਵੇਂ ਕਿ ਤੁਸੀਂ ਵੀਡੀਓ ਦੇ ਇੰਟਰੋ ਵਿੱਚ ਸੁਣਿਆ ਹੋਵੇਗਾ ਕਿ ਜਿਹੜਾ ਮੁੰਡਾ ਕੁੜੀ ਪਿੰਡ ਦੇ ਵਿੱਚ ਹੀ ਆਪਸ ਦੇ ਵਿੱਚ ਵਿਆਹ ਕਰਾਵੇਗਾ ਤਾਂ ਉਸ ਦਾ ਪਿੰਡ ਵੱਲੋਂ ਭਾਂਡਾ ਤਿਆਗ ਦਿੱਤਾ ਜਾਵੇਗਾ। ਇਸ ਤਰ੍ਹਾਂ ਦੇ ਹੀ ਕੁਝ ਹੋਰ ਇਹਨਾਂ ਨੇ ਮਤੇ ਪਾਏ ਨੇ ਪਿੰਡ ਵਾਸੀਆਂ ਦੇ ਲਈ, ਜਿਹੜੇ ਪਿੰਡ ਵਾਸੀਆਂ ਨੂੰ ਮੰਨਣੇ ਵੀ ਪੈਣਗੇ। ਹੋਰ ਕਿਹੜੇ-ਕਿਹੜੇ ਮਤੇ ਪਾਏ ਨੇ ਇਸ ਪਿੰਡ ਦੀ ਪੰਚਾਇਤ ਦੇ ਵੱਲੋਂ, ਤੁਹਾਨੂੰ ਦਿਖਾਉਂਦੇ ਆ ਪੂਰਾ ਵੀਡੀਓ। ਜੇਕਰ ਤੁਸੀਂ ਇਸ ਪੰਚਾਇਤ ਦੇ ਮਸਲੇ ਦੇ ਨਾਲ ਸਹਿਮਤ ਹੋ ਤਾਂ ਅੱਗੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਔਰ ਨਾਲ ਹੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਜੇਕਰ ਤੁਹਾਨੂੰ ਪੰਚਾਇਤ ਦਾ ਇਹ ਕੰਮ ਵਧੀਆ ਲੱਗਾ ਤਾਂ ਇਸ ਵੀਡੀਓ ਤੇ ਕਮੈਂਟ ਜਰੂਰ ਕਰਿਓ।
ਜਿਹੜਾ ਭੋਗ ਆਪਣੇ ਮਰਗ ਦੇ ਭੋਗ ਆ, ਉਹਦੇ ਤੇ ਕੋਈ ਵੀ ਚਾਹ ਦੇ ਨਾਲ ਪਕੌੜੇ ਜਾਂ ਮਿੱਠਾ ਨਹੀਂ ਖਵਾ ਸਕਦਾ। ਤੇ ਜੇ ਕਿਸੇ ਨੇ ਕੋਈ ਮਿੱਠਾ ਖਵਾਉਣਾ ਵੀ ਆ, ਵੱਧ ਤੋਂ ਵੱਧ ਜਲੇਬੀ, ਜਿਵੇਂ ਉਹ ਰੋਟੀ ਦੇ ਨਾਲ ਆ ਮਗਰੋਂ ਜੋ ਆਹ ਜਲੇਬੀ ਖਵਾ ਸਕਦਾ। ਚਾਹ ਦੇ ਨਾਲ ਪਕੌੜੇ ਤੇ ਮਿੱਠਾ ਪੂਰਨ ਤੌਰ ਤੇ ਬੰਦ ਆ। ਜਿਹੜਾ ਚਿੱਟਾ ਤੇ ਗੋਲੀਆਂ ਵੇਚੂਗਾ, ਉਹਦੇ ਪੰਚਾਇਤ ਕੋਈ ਮੈਂਬਰ ਹੋ ਗਿਆ, ਸਰਪੰਚ ਹੋ ਗਿਆ ਤੇ ਪਿੰਡ ਦੇ ਜਿਹੜੇ ਨੰਬਰਦਾਰ ਆ, ਉਹਦੀ ਨਾ ਕੋਈ ਜ਼ਮਾਨਤ ਕਰਾਊਗਾ, ਨਾ ਉਹਨਾਂ ਦੇ ਮਗਰ ਜਾਊਗਾ। ਤੇ ਕੋਈ ਵੀ ਜਾਂ ਸਾਡੇ ਵਿਰੋਧੀ ਧਿਰ ਦਾ ਕੋਈ ਆਗੂ ਆ, ਉਹ ਵੀ ਇਸ ਦੇ ਮਗਰ ਨਹੀਂ ਜਾਊਗਾ, ਕਿਉਂਕਿ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਸਾਡੀ ਜਿਹੜੀ ਪੀੜ੍ਹੀ ਨੂੰ ਖਰਾਬ ਕਰ ਰਹੀਆਂ ਵਾ। ਦੂਜਾ, ਜਿਹੜੇ ਮਹੰਤ ਜਿਹੜੇ ਸ਼ਗਨ ਲੈਣ ਆਉਂਦੇ ਆ ਬੱਚਾ ਹੋਏ ਤੋਂ, ਜਿਹੜਾ ਸਾਡੇ ਮਜ਼੍ਹਬੀ ਸਿੱਖ ਤੇ ਰਵਿਦਾਸੀਏ ਆ, ਉਹ ਉਹਨਾਂ ਨੂੰ 5-500 ਰੁਪਈਆ ਵੱਧ ਤੋਂ ਵੱਧ ਦੇਣਗੇ ਤੇ ਜਿਹੜੇ ਜ਼ਿਮੀਂਦਾਰ ਭਰਾ ਵਾ, ਉਹ ਵੱਧ ਤੋਂ ਵੱਧ 1100 ਰੁਪਈਆ ਦੇ ਸਕਦੇ ਆ। ਜਿਹੜਾ ਤੀਜਾ ਵਾ, ਜਦੋਂ ਸਾਡੇ ਡੈਥ ਹੋ ਜਾਂਦੀ ਆ, ਪੇਕੇ ਪਰਿਵਾਰ ਵੱਲੋਂ ਜਾਂ ਕਹਿ ਲਈਏ ਜਾਂ ਕਿਸੇ ਆਪਾਂ ਸਹੁਰੇ ਪਰਿਵਾਰ ਵੱਲੋਂ ਉਹਨਾਂ ਦਾ ਖੱਫਣ ਉਡੀਕਣ ਲੱਗ ਜਾਂਦੇ ਆ। ਉਹ ਜਿਹੜਾ ਬਈ ਜਾਂ ਉਹਨਾਂ ਦਾ ਆਖਰੀ ਸੂਟ ਜਾਂ ਕੋਈ ਵੀ ਪਰਿਵਾਰ ਆ, ਉਹਨਾਂ ਨੂੰ ਆਪਣੇ ਪਰਿਵਾਰ ਵਿੱਚੋਂ ਹੀ ਜਿਹੜਾ ਕੋਈ ਪੁਰਾਣਾ ਸੂਟ ਪਾ ਸਕਦਾ। ਜੇ ਕੋਈ ਮੁੰਡਾ ਪਿੰਡ ਦਾ ਜਾਂ ਪਿੰਡ ਦੀ ਕੁੜੀ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾਉਣਗੇ, ਉਹਨਾਂ ਦਾ ਪਿੰਡ ਵਿੱਚੋਂ ਭਾਂਡਾ ਤਿਆਗ ਦਿੱਤਾ ਜਾਊਗਾ।